ਮੇਰਾ ਪਹਿਲਾ ਗੀਤ ਬਹੁਤ ਖਾਸ ਸੀ।
ਹੂੰ।
ਮੇਰੇ ਯਾਦ ਆ, ਮੈਂ ਬੇਬੇ ਨਾਲ, ਸਾਡੇ ਉੱਥੇ ਕੰਗਣ ਵਾਲਾ ਪਿੰਡ ਹੈ ਇੱਕ ਕੁਟੀਆ ਦੇ ਲਾਗੇ ਮਲੇਰਕੋਟਲੇ ਏਰੀਏ 'ਚ, ਮੈਂ ਬੇਬੇ ਨਾਲ ਗਿਆ, ਦੀਵਾਨ ਸੀ ਉੱਥੇ ਬੇਬੇ ਦਾ।
ਹੈਗਾ ਜੀ।
ਤਾਂ ਹੁਣ ਪਿੱਛੇ ਬੈਠਾ ਮੈਂ ਬਾਜੇ ਦੇ ਨਾਲ ਬੇਬੇ ਦੇ ਬੈਠਾ, ਤੇ ਬੇਬੇ ਨੇ ਨਾ ਇੱਕ ਧਾਰਨਾ ਪੜ੍ਹੀ ਸੀ, ਉਹ ਤਾਂ ਅੱਖੀਆਂ ਨੇ ਹੋਰ ਵੇ ਜਿਨ੍ਹਾਂ ਨੂੰ ਤੂੰ ਦਿਸਦਾ, ਉਹ ਤਾਂ ਅੱਖੀਆਂ। ਹੁਣ ਉਹ ਗੱਲ ਕਰਦਿਆਂ ਕਰਦਿਆਂ ਜਦੋਂ ਬੇਬੇ ਹੋਣੀ ਅਸੀਂ ਕੁਟੀਆ ਵਾਪਸ ਆ ਗਏ, ਮੇਰੇ ਲਾਈਨ ਨਾਲ ਹੀ ਆ ਗਈ ਉਹ।
ਅੱਛਾ।
ਹੂੰ
ਮੈਂ ਆ ਕੇ ਬੇਬੇ ਨੂੰ ਆਖਿਆ ਸੀ, ਬੋਹੜ ਉੱਥੇ ਖੂਹ ਹੈ ਕੁਟੀਆ 'ਚ, ਉੱਥੇ ਬੋਹੜ ਇੱਕ ਬਹੁਤ ਵੱਡਾ, ਉਹਦੇ ਥੱਲੇ ਖੜਾ ਮੈਂ ਬੇਬੇ, ਮੈਂ ਕਿਹਾ, ਬੇਬੇ ਮੇਰਾ ਜੀ ਕਰਦਾ ਮੈਂ ਆਹ ਗੀਤ ਗਾਵਾਂ, ਉਹ ਤਾਂ ਅੱਖੀਆਂ ਨੇ ਹੋਰ ਜਿਨ੍ਹਾਂ ਨੂੰ ਤੂੰ ਦੱਸਦਾ।
ਹੂੰ। ਜੀ।
ਬੇਬੇ ਕਹਿੰਦੀ ਬਣਵਾ ਲਾ। ਮੈਂ ਬਾਬੇ ਬੇਲੀ ਨੂੰ ਫੋਨ ਲਾ ਲਿਆ
ਹੂੰ।
ਹੂੰ
ਯੂਨੀਵਰਸਿਟੀ ਵਾਲੇ, ਮੈਂ ਕਿਹਾ ਯਾਰ ਬੇਬੇ ਐਂ ਬੋਲੀ, ਉਹ ਤਾਂ ਅੱਖੀਆਂ ਨੇ ਹੋਰ ਜਿਨ੍ਹਾਂ ਨੂੰ ਤੂੰ ਦੱਸਦਾ।
ਹਾਂ।
ਹੂੰ
ਤਾਂ ਫਿਰ ਬਾਬੇ ਬੇਲੀ ਨੇ ਪਹਿਲਾ ਗੀਤ ਲਿਖਿਆ, ਜਿਨ੍ਹਾਂ ਨੂੰ ਤੂੰ ਦੱਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਹੂੰ। ਹੂੰ।
ਉਹਨੇ ਜੋ ਬੱਚੇ ਦੇ ਫਿਰ ਪਰੋਇਆ ਗੱਲਾਂ ਹਨਾ, ਉਹਨੇ ਇੱਕ ਬੜਾ ਸੋਹਣਾ ਸ਼ੇਅਰ ਲਿਖਿਆ ਸੀ, ਉਹ ਮੈਂ ਉਹਦੇ 'ਚ ਰਿਕਾਰਡਿੰਗ 'ਚ ਨਹੀਂ ਗਾ ਸਕਿਆ ਸੀ,
ਅੱਛਾ ਜੀ।
ਹੂੰ।
ਕਿ ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ, ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ, ਇਹ ਦੁਨੀਆ ਲੱਭਦੀ ਉਹਨਾਂ ਨੂੰ ਜਿਹੜੇ ਖੁਦ ਨੂੰ ਲੱਭਦੇ ਰਹੇ। ਬਾਹਰੋਂ ਸੋਨੇ ਦੇ ਪੁਤਲੇ ਨੇ ਤੇ ਵਿੱਚ ਭਰੀਆਂ ਫੱਕਾਂ ਨੇ, ਉਹ ਜਿਨ੍ਹਾਂ ਨੂੰ ਤੂੰ ਦੱਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਕੀ ਬਾਤ ਹੈ, ਕੀ ਬਾਤ,
ਇੰਨਾ ਸਕੂਨ, ਇੰਨਾ ਜਾਣੀ ਉਹ ਮਿਊਜ਼ੀਕਲੀ ਵੀ ਬਹੁਤ ਸੋਹਣਾ ਟਰੀਟ ਕੀਤਾ ਕੇਵੀ ਸਿੰਘ ਨੇ। ਤੇ ਉਹਦਾ ਅਸੀਂ ਇੱਕ ਬੜਾ ਛੋਟਾ ਜਿਹਾ ਵੀਡੀਓ ਬਣਾਇਆ ਸੀ, ਦੇਖਣਾ ਜਿੱਥੋਂ ਭਾਗ ਲੱਗਣੇ ਹੋਣ। ਹੁਣ ਕੋਈ ਉਹਦੇ ਮਿਊਜ਼ਿਕ ਤੇ ਖਰਚਾ ਨਹੀਂ, ਕੋਈ ਉਹਦੇ ਬੋਲਾਂ ਤੇ। ਸੱਤ ਰੁਪਈਏ ਚ ਗਾਣਾ ਦਿੱਤਾ ਸੀ ਬਾਬਾ ਬੇਲੀ ਨੇ ਮੈਨੂੰ।
ਬਈ ਸੱਤ ਰੁਪਈਆ ਚ?
ਹਾਂ, ਸੱਤ ਰੁਪਈਏ ਚ।
ਕੀ ਬਾਤ ਹੈ।
ਬਾਬਾ ਬੇਲੀ ਮੈਨੂੰ ਕਹਿੰਦਾ ਕਹਿੰਦਾ ਮੈਂ ਗੀਤ ਦੇ ਦੇਣਾ ਤੈਨੂੰ ਜਦੋਂ ਪੂਰਾ ਹੋ ਗਿਆ।
ਹਾਂ।
ਸ਼ੇਖੂਪੁਰੇ ਰਹਿੰਦਾ ਸੀ ਯੂਨੀਵਰਸਿਟੀ ਦੇ ਮਗਰਲੇ ਪਾਸੇ।
ਹਾਂ। ਹੂੰ।
ਤਾਂ ਮੈਂ ਗਿਆ ਲੈਣ, ਕਹਿੰਦਾ ਦੋ ਸ਼ਰਤਾਂ ਨੇ, ਇੱਕ ਤਾਂ ਰੁਪਈਏ ਲਊਂਗਾ ਸੱਤ, ਇੱਕ ਮੈਨੂੰ ਕੁਛ ਇਹੋ ਜਿਹਾ ਸੁਣਾ ਜਿਹਦੇ ਨਾਲ ਮੈਂ ਰੋਵਾਂ।
ਹੂੰ।
ਮੈਂ ਕਿਹਾ ਦੇਖ ਭਰਾਵਾ ਸੱਤ ਰੁਪਈਏ ਵਾਲੀ ਗੱਲ ਤਾਂ ਹੈਗੀ ਆ ਠੀਕ, ਹੁਣ ਯਾਰ ਰਵਾਉਣਾ ਮੈਂ ਕਿਹਾ ਭਰਾਵਾ ਕਿਤੇ ਛੋਟੀ ਜਿਹੀ ਗੱਲ ਆ, ਮੈਂ ਵੀ ਕੁਛ ਮੈਂ ਇਹੋ ਜਿਹਾ ਗਾਵਾਂ ਇੰਨਾ ਅਸਰ ਹੋਵੇ ਉਹਦੇ ਚ ਕਿ ਤੇਰੀਆਂ ਅੱਖਾਂ 'ਚੋਂ ਪਾਣੀ ਆ ਜੇ, ਹਨਾ।
ਹਾਂ। ਹਾਂ। ਹੂੰ। ਹੂੰ, ਬਿਲਕੁਲ। ਹੂੰ।
ਤਾਂ ਫਿਰ ਮੈਂ ਉਹਨੂੰ ਸੁਣਾਇਆ ਸੀ ਉਹ, ਮੈਂ ਲੱਜਪਾਲਾਂ ਦੇ ਲੜ ਲੱਗੀ ਮੇਰੇ ਤੋਂ ਗਮ ਪਰੇ ਰਹਿੰਦੇ, ਤੇ ਸੁੱਖ ਨਾਲ ਬਾਬਾ ਰੋਇਆ।
ਹੂੰ। ਹੂੰ। ਹੂੰ।
ਉਹਨੇ ਉਹ ਗੀਤ ਦਿੱਤਾ ਤੇ ਗੀਤ ਬਹੁਤ ਛੋਟੇ ਛੋਟੇ ਸਾਧਨਾਂ ਨਾਲ ਰਿਲੀਜ਼ ਹੋਇਆ।
ਹੂੰ।
ਤੇ ਦੇਖ ਲਓ ਉਹ ਗੀਤ ਇੰਨਾ ਕੁ ਮਕਬੂਲ ਹੋਇਆ ਕਿ ਫਾਈਨ ਟੋਨ ਵਾਲੇ ਸਰਦਾਰ ਸਾਹਿਬ ਰਜਿੰਦਰ ਸਿੰਘ ਹੋਣੀ ਉਹ ਕੁਟੀਆ ਚੱਲ ਕੇ ਆਏ, ਮੈਂ ਬੇਰੀ ਥੱਲੇ ਝਾੜੂ ਲਾਈ ਜਾਂਦਾ, ਮੈਨੂੰ ਹੀ ਪੁੱਛੀ ਜਾਂਦੇ ਆ, ਕਹਿੰਦੇ ਤੁਹਾਡੇ ਇੱਥੇ ਗਾਉਣ ਵਾਲਾ ਮੁੰਡਾ ਰਹਿੰਦਾ, ਅਸੀਂ ਉਹਦੀ ਐਲਬਮ ਕਰਨੀ ਹੈ।
ਹੂੰ। ਹੂੰ। ਅੱਛਾ, ਉਸ ਗੀਤ ਤੋਂ ਬਾਅਦ ਬਾਈ?
ਹਾਂ, ਉਹ ਤੋਂ ਬਾਅਦ ਤੇ ਦੇਖ ਕੇ ਆ ਗਏ ਉਹ।
ਹਾਂ। YouTube ਵੇ-
ਤਾਂ ਮੈਂ ਕਿਹਾ ਜੀ ਉਹ ਮੈਂ ਹੀ ਆ ਮੁੰਡਾ। ਕਹਿੰਦੇ ਫਿਰ ਤੇਰੀ ਅਸੀਂ ਕੈਸਟ ਕਰਨੀ ਹੈ।
ਅੱਛਾ। ਹੂੰ।
ਮੈਂ ਬੇਰੀ ਨਾਲ ਝਾੜੂ ਲਾ ਕੇ ਮੈਂ ਕਿਹਾ ਜੀ ਮੈਂ ਬੇਬੇ ਨੂੰ ਪੁੱਛਿਆ ਵਾ।
ਹੂੰ।
ਮੈਂ ਭੱਜ ਕੇ ਅੰਦਰ ਕੁਟੀਆ ਬੇਬੇ ਕੋਲ ਗਿਆ ਵੀ ਬੇਬੇ ਐਂ ਕਰਕੇ ਕੰਪਨੀ ਵਾਲੇ ਆਏ ਆ।
ਹੂੰ।
ਬੇਬੇ ਹੱਸ ਕੇ ਕਹਿੰਦੀ ਜਾ ਉਹਨਾਂ ਨੂੰ ਕਹਿ ਦੇ ਕੋਈ ਨਹੀਂ ਕਰ ਦੋ ਮੇਰੀ ਟੇਪ।
ਹੂੰ।
ਤਾਂ ਦੇਖ ਤਾਂ ਸਹੀ ਨਾ ਕਿੰਨੀ ਕਿੰਨੀ ਸਧਾਰਨ ਜੀ ਜੇ ਤਰੀਕੇ ਨਾਲ।
ਬਿਲਕੁਲ।
ਤੇ ਐਵੇਂ ਮੈਂ ਆਖੀ ਜਾਵਾਂ ਵੀ ਮੈਂ ਤਾਂ ਬਹੁਤ ਸਟਰਗਲ ਕੀਤਾ, ਮੈਂ ਤਾਂ ਐਂ ਕੀਤਾ, ਇਹ ਕੀਤਾ।
ਹੂੰ।
ਨਹੀਂ ਬਾਬਾ ਨਹੀਂ, ਕੋਈ ਹੈ, ਇਸ ਗੱਲ ਦਾ ਯਕੀਨ ਕਰਿਓ ਸੱਚੀ ਕਿ ਕੋਈ ਹੈ ਜਿਹਦੇ ਹੱਥ 'ਚ ਰਿਮੋਟ ਹੈ।
ਹੂੰ
ਇਹ ਤਾਂ ਅਸੀਂ ਇੰਟਰਵਿਊਆਂ 'ਚ ਬੈਠੇ, ਮੈਨੂੰ ਤਾਂ ਡਰ ਲੱਗਦਾ ਜਦੋਂ ਦਸ ਸਾਲਾਂ 'ਚ ਮਹਾਰਾਜ ਨੇ ਕਦੇ ਨਹੀਂ ਬੁਲਵਾਇਆ ਇਦਾਂ ਕਿ ਮੈਂ ਐਂ ਕੀਤਾ। ਨਹੀਂ ਬਾਬਾ ਨਹੀਂ, ਕੋਈ ਹੈ ਜਿਹਦੇ ਹੱਥ 'ਚ ਰਿਮੋਟ ਹੈ ਜਿਹੜਾ ਚਲਾਈ ਜਾਂਦਾ, ਕੋਈ ਹੈ ਜਿਹਨੇ ਇਹ ਤੋਂ ਚਾਹ ਬਣਵਾਈ ਹੈ,
ਚਲੋ
ਹੂੰ
ਹੂੰ
ਆ ਇਹਨੂੰ ਐਂ ਹਿਲਾਉਣਾ ਤੇ ਆਹ ਪੈਨ ਚੱਕ ਕੇ ਐਂ ਰੱਖ ਦੇਣਾ, ਇਹ ਆਪਦੇ ਵੱਸ ਨਹੀਂ ਹੈ ਬਾਬਾ,
ਹੂੰ ਹੂੰ
ਨਹੀਂ ਬਸ
ਹਨਾ। ਹੱਥ ਦਰੋਪਦੀ ਕੋਲੇ ਵੀ ਦੋ ਹੀ ਸੀ, ਇੱਕ ਨਾਲ ਸਾੜੀ ਫੜੀ ਬੈਠੀ, ਇੱਕ ਨਾਲ ਕ੍ਰਿਸ਼ਨ।
ਬਿਲਕੁਲ।
ਉਹ ਕਹਿੰਦਾ ਨਹੀਂ ਤੂੰ ਦੋਨੇ ਉੱਧਰ ਕਰ, ਦੋਨੇ ਤਾਂ ਚੱਕਣੇ ਪੈਣੇ ਤੈਨੂੰ।
ਹਾਂ ਹੂੰ
ਤਾਂ ਦੋਨੇ ਤਾਂ ਨੂੰ ਚੁਕਾਏ ਤਾਂ ਉਦੋਂ ਹੀ ਆ ਗਿਆ ਕ੍ਰਿਸ਼ਨ ਭਗਵਾਨ।
ਜਿਵੇਂ ਤੁਸੀਂ ਸੱਤ ਰੁਪਏ ਦੀ ਗੱਲ ਕਰੀਏ, ਫਿਰ ਇਹਦੇ ਪਿੱਛੇ ਰਾਜ ਪੁੱਛੇ ਵੀ ਸੱਤ ਹੀ ਕਿਉਂ?
ਕੀ ਬਾਤ,
ਸੱਤ ਰੁਪਏ ਹੀ।
ਨਹੀਂ ਮੈਂ ਨਹੀਂ ਪੁੱਛਿਆ।
ਬਸ ਜੋ ਕਹਤਾ ਹੈ।
ਹਾਂ ਬਸ ਜੋ ਕਹਿਤਾ ਬਸ ਸੱਤ ਚ ਸੱਤ ਵਚਨ ਸੀ ਆਪਾਂ।
ਹਾਂ
ਤੁਸੀਂ ਚਾਹ ਪੀਓ ਤੇ ਇੱਕ ਅਸੀਂ ਮਸਤ ਬਣਾ ਦੇਣਗੇ ਜ਼ਰੂਰ ਸੁਣਨਾ, ਮਤਲਬ
ਹਾਂ ਕੋਈ ਨਹੀਂ, ਕੋਈ
ਉਹ ਤੁਸੀਂ
ਹਾਂ ਉਹ ਤਾਂ
ਹੋਰ ਕੋਈ ਹੋਰ ਗੱਲ ਕਰ ਲਓ। ਨੇ
ਅੱਛਾ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਬਾਈ ਪਹਿਲਾਂ ਉਹ ਗੱਲ ਕਰੀ ਸੀ ਵੀ ਬਿੱਲੀ ਮੂਹਰੋਂ ਲੰਘ ਗਈ, ਤਾਂ ਉਹ ਇੱਕ ਹੋਰ ਵੀ ਬੜਾ ਹੁੰਦਾ ਸੀ ਵੀ ਕੋਈ ਬੰਦਾ ਨਾ ਹੁੰਦਾ ਸੀ ਵੀ ਯਾਰ ਇਹ ਬੰਦਾ ਮੂਹਰੋਂ ਲੰਘ ਗਿਆ ਕੰਮ ਨਹੀਂ ਹੋਣਾ, ਕੜਮਾ। ਫਿਰ ਬਾਈ ਉਹ ਫੋਟੋ ਬਣਾ ਕੇ ਕਿੰਨੇ ਕੁ ਬੰਦੇ ਕੁੱਟੇ, ਉਹ ਵੀ ਕੀਤਾ, ਫੋਟੋ ਬਣਾ ਲਓ ਤੇ ਉਹ ਫਿਰ ਛਿੱਤਰ ਸੱਤ ਲਾਉਂਦੇ ਹੁੰਦੇ
ਨਹੀਂ
ਜੇ ਬੀਬੀ ਵਰਗੇ ਨੇ ਕਟਵਾਇਆ ਹੁਣ ਘਰੇ ਘਰੇ ਕਟਵਾਇਆ ਹੋਵੇ ਕਿਤੇ।
ਸੀ ਉਹਦੇ, ਬੀਬੀ ਵਰਗਿਆਂ ਨੇ ਕਟਵਾਇਆ।
ਮੈਨੂੰ ਪਤਾ ਇਸ ਗੱਲ ਦਾ, ਪਰ ਮੈਂ ਕੀਤਾ ਨਹੀਂ ਕਦੇ।
ਹਾਂ ਹੂੰ
ਹਾਂ
ਉਹ ਨਹੀਂ ਯਾਰ ਨਹੀਂ, ਸਾਡੀਆਂ ਬੀਬੀਆਂ ਭੋਲੀਆਂ ਨੇ
ਹੂੰ
ਸੱਚ। ਮੈਂ ਤਾਂ ਹੱਸਦਾ ਨਾ, ਮੈਂ ਪੰਜਾਬ 'ਚ ਜਿੰਨੇ ਆਹ ਬਾਬੇ ਜਿਹੜੇ ਮੇਰੇ ਵਰਗੇ ਮਾਤੜ ਨੇ, ਐਸ਼ ਕਰਨੀ ਹੈ, ਬੰਦਗੀ ਕਰਨੀ ਹੈ, ਸਾਰੇ ਮੈਂ ਤੁਹਾਡੀ ਦੇਣਾ ਹੈ। ਜਾ ਕੇ ਉਦੋਂ ਹੀ ਬਹਿ ਜਾਂਦੀਆਂ ਵੀ ਫਲਾਣੇ ਥਾਂ ਤੇ ਇੱਕ ਨਵੇਂ ਬਾਬਾ ਜੀ ਆਏ ਆ, ਬਹਿ ਜਾ। ਹੁਣ ਬੀਬੀ ਆਪਣੀ ਭਾਪੇ ਨੂੰ ਜਾਣਾ ਹੀ ਪੈਣਾ, ਕੋਈ ਤਾਂ ਛੱਡ ਕੇ ਆਉਣਾ ਹਨਾ।
ਹਾਂ
ਬਾਕੀ ਦਬਾ।
ਮੇਰੇ ਨਾਲ ਨਾਲ ਚੱਲੇ ਨਹੀਂ ਗਿਰਦਾ ਗਿਰਧਾਰੀ ਲਾਲ, ਹੁਣ ਗਿਰਧਾਰੀ ਲਾਲ ਤਾਂ ਨਾਲ ਨਾਲ ਚੱਲੂਗਾ ਹੀ, ਇੰਨੇ ਕੁ ਚ ਕੰਮ ਚੱਲ ਪੈਂਦਾ। ਪਰ ਨਹੀਂ ਯਾਰ, ਸਾਰੀਆਂ ਨੌਜਵਾਨ ਪੀੜ੍ਹੀ ਨੂੰ ਖਾਸ ਤੌਰ ਤੇ ਹੈ ਕਿ ਇਹਨਾਂ ਚੀਜ਼ਾਂ ਦੀ ਸਟੱਡੀ ਕਰੋ ਯਾਰ, ਹਰ ਚੀਜ਼ ਦਾ।
ਹੂੰ
ਮੈਂ ਨਾ ਇੱਕ ਦਿਨ ਕਿਸੇ ਸਿਆਣੇ ਸੱਜਣ ਤੋਂ ਗੱਲ ਪੁੱਛ ਰਿਹਾ ਸੀ, ਉਹ ਬਿੱਲੀ ਵਾਲੀ ਗੱਲ ਸੀ।
ਹਾਂ
ਹੁਣ ਮੈਨੂੰ ਨਹੀਂ ਪਤਾ ਉਹ ਕਿੰਨੀ ਕੁ ਸਹੀ ਹੈ, ਪਰ ਮੈਨੂੰ ਉਹਦੀ ਗੱਲ 'ਚ ਅਸਰ ਲੱਗਿਆ।
ਜੀ।
ਉਹ ਕਹਿ ਰਹੇ ਸੀ, ਕਹਿੰਦਾ ਯਾਰ ਮੈਨੂੰ ਐਂ ਲੱਗਦਾ ਹੈ ਜਿਹੜਾ ਬਿੱਲੀ ਲੰਘਣ ਤੋਂ ਬਾਅਦ ਅਸੀਂ ਟੈਨਸ਼ਨ ਲੈਂਦੇ ਆ ਕਿ ਕਿ ਯਾਰ ਹੁਣ ਕੁਛ ਮਾੜਾ ਨਾ ਹੋ ਜੇ, ਕਹਿੰਦੇ ਪੁਰਾਣੇ ਵੇਲਿਆਂ ਦਾ ਕੰਮ ਹੋਊਗਾ, ਜੰਗਲਾਂ 'ਚੋਂ ਜਦੋਂ ਐਦਾਂ ਲੰਘਣਾ, ਜੰਗਲਾਂ 'ਚ ਰਹਿਣਾ, ਬਿੱਲੀ ਦੇ ਮਗਰ ਸ਼ੇਰ ਹੋਊਗਾ।
ਹੂੰ ਹੂੰ ਹੂੰ
ਹਾਂ
ਬਿਲਕੁਲ।
ਜਦੋਂ ਕਦੋਂ ਬਿੱਲੀ ਲੰਘੀ ਹੈ ਸੜਕ ਤੋਂ ਲੰਘ ਗਈ, ਤਾਂ ਬੰਦੇ ਦਾ ਧਿਆਨ ਹੋ ਜਾਂਦਾ ਸੀ ਯਾਰ ਵੀ ਸ਼ੇਰ ਕਿਤੇ ਨੇੜੇ ਹੋਊਗਾ ਇੱਥੇ।
ਹੂੰ
ਤਾਂ ਹੁਣ ਗੱਲ ਬਿੱਲੀ ਤੋਂ ਬਚਣ ਦੀ ਲੋੜ ਨਹੀਂ ਹੈ, ਸ਼ੇਰ ਤੋਂ ਅਲਰਟ ਹੋਣ ਦੀ ਲੋੜ ਹੈ।
ਹੂੰ
ਹਨਾ, ਕਾਰਨ ਤਾਂ ਮੈਨੂੰ ਲੱਗਦਾ ਇਹੋ ਜਿਹੇ ਹੋਣਗੇ ਇਹ
ਹੂੰ ਬਿਲਕੁਲ।
ਇਹ ਤਾਂ ਹੈ।
ਇਹਨਾਂ ਚੀਜ਼ਾਂ ਪਿੱਛੇ।
ਜਿਹੜੇ ਅਸਲ ਅਸਲ ਪਤਾ ਕੀ ਹੈ, ਇਹ ਜਿਹੜੇ ਬਾਅਦ ਚ ਆ ਕੇ ਅੰਧ ਵਿਸ਼ਵਾਸ ਬਣ ਗਏ। ਪਹਿਲਾਂ ਤਾਂ ਬਾਈ ਜਿਵੇਂ ਟੂਣਾ ਸੀ, ਟੂਣੇ ਦਾ ਵੀ ਇੱਕ ਧਿਆਨ ਸੀ ਵੀ ਜੇ ਉਹ ਕਹਿੰਦੇ ਵੀ ਨਾਰੀਅਲ ਪਿਆ ਤੇ ਉਹਦੇ ਨਾਲ ਕੁਝ ਚੂੜੀਆਂ ਪਈਆਂ, ਤਾਂ ਜਿਹੜਾ ਉਸ ਏਰੀਆ ਦਾ ਵੈਦ ਹੁੰਦਾ ਸੀ ਉਹਨੂੰ ਇਹ ਪਤਾ ਲੱਗ ਜਾਂਦਾ ਸੀ ਵੀ ਇੱਧਰ ਕੋਈ ਕੋਈ ਔਰਤ ਬਿਮਾਰ ਆ ਉਹਦੇ ਕੋਈ ਇਸ ਤਰੀਕੇ ਦਾ, ਜੇ ਉਹਦੇ ਨਾਲ ਅਨਾਜ ਪਿਆ ਹੁੰਦਾ ਸੀ ਤਾਂ ਕੋਈ ਪੇਟ ਦਾ ਮਰੀਜ਼ ਆ ਇਧਰਲੇ ਪਾਸੇ, ਵੀ ਉਹ ਉਹਨਾਂ ਨੇ ਸਾਇੰਟੀਫਿਕ ਕੱਢੇ ਸੀ ਹਰ ਇੱਕ ਚੀਜ਼ ਦਾ।
ਹਾਂ ਹੂੰ ਹਾਂ ਦੇਖ ਲੈ ਫਿਰ।
ਜਿਹੜੇ ਚਿਰਾਗ ਲਾਉਣੇ ਵੀ ਉਹ ਵੀ ਕਹਿੰਦੇ ਆ ਵੀ ਉਸ ਏਰੀਏ ਦੇ ਵਿੱਚ ਮਤਲਬ ਉਦੋਂ ਅੱਗ ਸਾਂਭ ਕੇ ਰੱਖਣੀ ਪੈਂਦੀ ਸੀ ਨਾ, ਉਦੋਂ ਸੀਖਾਂ ਤਾਂ ਹੁੰਦੀਆਂ ਨਹੀਂ ਸੀ, ਉਦੋਂ ਇੱਕ ਕਿਤੇ ਨਾ ਕਿਤੇ ਪਿੰਡ 'ਚ ਅੱਗ ਸਾਂਭੀ ਵੀ ਹੁੰਦੀ ਸੀ ਪੁਰਾਣੇ ਸਮੇਂ 'ਚ, ਵੀ ਉਹ ਚਿਰਾਗ ਲਾ ਲੈਂਦੇ ਸੀ, ਉੱਥੋਂ ਫਿਰ ਸਾਰਾ ਪਿੰਡ ਅੱਗ ਲੈ ਲੈਂਦਾ ਸੀ।
ਹੂੰ
ਉਹ ਹੌਲੀ ਹੌਲੀ ਬਣਦੀਆਂ ਬਣਦੀਆਂ ਚੀਜ਼ਾਂ, ਚਲੋ ਉਹ ਕਿਤੇ ਵਿਸ਼ਵਾਸ ਇੱਧਰ
ਹੁਣ ਅੰਧ ਵਿੱਚ, ਹਾਂ
ਹਾਂ,
ਇੱਧਰਲੇ ਪਾਸੇ ਦਾ।
ਹੁਣ ਅੰਧ ਵਿੱਚ।
ਪਰ ਨਹੀਂ ਯਾਰ, ਇਹ ਚੀਜ਼ਾਂ ਤੋਂ ਜਾਗਰੂਕ ਰਹੋ, ਸੱਚੀ ਗੱਲ ਹੈ।
ਹੂੰ
ਹੂੰ।
ਯਾਰ ਚੜ੍ਹਦੀ ਕਲਾ ਨਾ ਨਾ ਜਾਣੀ ਬੱਬਰ ਸ਼ੇਰ ਵਾਲੀ ਜ਼ਿੰਦਗੀ 'ਚ ਜਾਓ, ਡਰਨ ਡੁਰਨ ਵਾਲਾ ਤਾਂ ਨਹੀਂ ਮਸਲਾ, ਐਵੇਂ ਉਹੀ ਬਿੱਲੀ ਨੂੰ ਦੇਖ ਕੇ ਡਰ ਜਾਓ ਜਾਂ ਐਂ ਕਰ ਲਓ, ਨਹੀਂ ਐਦਾਂ ਕੁਝ ਨਹੀਂ ਹੁੰਦਾ।
ਹੂੰ
ਜਿੰਨੇ ਸਾਹ ਦਿੱਤੇ ਆ ਨਾ ਮਹਾਰਾਜ ਨੇ, ਐਨ ਰਾਜੇ ਬਣ ਕੇ ਭੋਗੋ।
ਹੂੰ।